ਅਰਸ਼ ਬਾਬਾ ਫਲਾਈ, ਨਾਣਾ ਬਾਬਾ ਫਲਾਈ ਨਾਲ ਦੇ ਮੱਲ ਵਿੱਚ ਆਓ, ਤੁਹਾਡੇ ਨਾਲ ਦੇ ਮੱਲ ਵਿੱਚ ਨੇ। ਬਾਕੀ ਦੂਸਰੀ ਲਿਸਟ ਦੇ ਦਿਓ ਭਾਜੀ, ਆਪਾਂ ਮੱਲਾਂ ਨੂੰ ਸੱਦਾ ਪੱਤਰ ਦੇਈਏ। ਆਜੋ pahlwan ਭਰਾਵਾਂ ਨੂੰ ਬੇਨਤੀ, ਸਾਡਾ ਸਾਥ ਦਿਓ ਕਿ ਮਿਲਦਾ ਉਹੀ ਜੋ ਮੁਕੱਦਰਾਂ ਦੇ ਵਿੱਚ ਹੁੰਦਾ ਹੈ। ਬੰਦਾ ਬੰਦੇ ਤੋਂ ਨਹੀਂ ਕੁਝ ਖੋ ਸਕਦਾ, ਉਹਦੀ ਰਹਿਮਤ ਜੇਕਰ ਹੋਵੇ ਰਚਾ ਉਹ ਵੀ ਹੋ ਸਕਦਾ ਜੋ ਨਹੀਂ ਹੋ ਸਕਦਾ। ਇਹ ਮਾਲਕ ਦੀ ਕਿਰਪਾ, ਅੱਜ ਦੁਨੀਆ ਦੇ ਵੱਡੇ ਮੱਲਾਂ ਦੇ ਦਰਸ਼ਨ ਸਮੁੱਚੇ ਨਗਰ ਸ਼ਰੀਂਹ ਦੀ ਧਰਤੀ ਦੇ ਵਿੱਚ ਹੋ ਰਿਹਾ ਹੈ। ਸਾਰੇ ਨਗਰ ਦਾ, ਇਹਨਾਂ ਦੇ ਭਰਾਵਾਂ ਦਾ, ਸਾਰੀ ਗ੍ਰਾਮ ਪੰਚਾਇਤ ਦਾ ਬਹੁਤ ਵੱਡਾ ਧੰਨਵਾਦ ਜਿਨ੍ਹਾਂ ਨੇ ਪਿਆਰ ਬਖਸ਼ਿਆ, ਮੁਹੱਬਤ ਦਿੱਤੀ ਹੈ। ਬਈ ਅਰਸ਼ ਬਾਬਾ ਫਲਾਈ ਭਲਵਾਨ ਭੱਜ ਕੇ ਵਿੱਚ ਆਓ ਯਾਰ, ਲਾਸਟ ਕਾਲ ਆ ਭਲਵਾਨ, ਅਸੀਂ ਵੱਡੀਆਂ ਕੁਸ਼ਤੀਆਂ ਦੇ ਨਾਲ ਜੁੜਨਾ। ਅਰਸ਼ ਆ ਜਾ। ਨਾਨਾ ਬਾਬਾ ਫਲਾਈ ਤਿਆਰ ਆ ਜੀ? ਨਾਨਾ ਬਾਬਾ ਫਲਾਈ ਤਿਆਰ ਹੋ ਕੇ ਵਿੱਚ ਆਓ। ਅਰਸ਼, ਨਾਨਾ ਕਿੱਧਰ ਹੈ? ਭਲਵਾਨਾਂ ਨੂੰ ਬੇਨਤੀ ਹੈ ਵੀ ਭੱਜ ਕੇ ਵਿੱਚ ਆ ਜਾਓ। ਸ਼ਾਬਾਸ਼ ਬਾਈ ਜੀ, ਦੂਸਰੀ ਲਿਸਟ ਦੇ ਦਿਓ। ਸਾਹਮਣੇ ਤਾਲਬ ਬਾਬਾ ਫਲਾਈ ਪੁੱਜ ਗਿਆ, ਅੱਜ ਦੇ ਟਾਈਮ 'ਚ ਸਿਰੇ ਦਾ ਮੱਲ ਹੈ। ਲੈ ਵੀ ਤਾਲਬ ਆ ਭੱਜ ਕੇ, ਤੇ ਪਤਾ ਲੱਗੇ ਵੀ ਸਾਡੇ ਦਰਮਿਆਨ ਸਿਰੇ ਸਿਰੇ ਦੇ ਮੱਲਾਂ ਦੇ ਦਰਸ਼ਨ ਹੋਣ ਜਾ ਰਹੇ ਆ। ਆਹ ਤਾੜੀਆਂ ਮਾਰ ਦਿਓ ਜ਼ੋਰਦਾਰ। ਤਾਲਬ pahlwan ਜੀ ਬਾਬਾ ਫਲਾਈ, ਸਾਡੇ ਗੁੱਜਰ ਬਰਾਦਰੀ ਨੂੰ ਬਹੁਤ ਵੱਡਾ ਮਾਣ ਹੈ। ਸਾਡੇ ਦਰਮਿਆਨ ਤਾਲਬ pahlwan ਜੀ ਬਾਬਾ ਫਲਾਈ ਵਾਲਾ ਪੁੱਜਿਆ, ਬਾਬਾ ਦੀਪਾ ਜੀ ਦਾ ਚੰਡਿਆ ਹੋਇਆ ਪੱਠਾ ਬਹੁਤ ਸਾਡੇ ਦਰਮਿਆਨ ਪੁੱਜਿਆ, ਬਹੁਤ ਬਹੁਤ ਧੰਨਵਾਦ ਹੈ। ਨਾਲ ਸਾਧੂ ਭਰਾ ਸਾਡਾ ਬਾਬਾ ਫਲਾਈ ਵਾਲਾ ਪੁੱਜਿਆ, ਬਹੁਤ ਬਹੁਤ ਧੰਨਵਾਦ। ਆਸ਼ੀਸ਼ pahlwan ਜੀ ਦਿੱਲੀ ਆਓ ਵਿੱਚ ਖੜੇ ਦੇ ਭੱਜ ਕੇ। ਆਸ਼ੀਸ਼ pahlwan ਜੀ ਦਿੱਲੀ, ਆਸ਼ੀਸ਼ pahlwan ਜੀ ਦਿੱਲੀ ਆਓ ਭੱਜ ਕੇ ਵਿੱਚ।
ਮਾਈਕ ਓਵਰ ਜੀ। ਬਈ ਪਹਿਲਵਾਨੋ, ਜਿੱਥੇ ਤੱਕ ਮੇਰੀ ਆਵਾਜ਼ ਸੁਣਦੇ ਆ, ਸਾਰਿਆਂ ਨੂੰ ਸਲਾਮੀ ਦਿਓ। ਬਾਰ ਬਾਰ ਤੁਹਾਡੇ ਚਰਨਾਂ ਵਿੱਚ ਮੇਰੀ ਬੇਨਤੀ ਆ, ਸਾਡੇ ਨਗਰ ਦੀ ਪਰੰਪਰਾ ਮੁਤਾਬਕ ਸਾਰੇ ਪਾਤਸ਼ਾਹ ਦੇ ਵਿੱਚ ਸਲਾਮੀ ਲਿਓ, ਹੱਥ ਜੋੜੀ ਕਰੋ। Mic over. ਸਵਰਗੀ ਸਰਦਾਰ ਦਰਸ਼ਨ ਸਿੰਘ ਜੀ ਬਾਲੀਆਂ ਦੀ ਯਾਦ ਵਿੱਚ ਪੋਤਰੇ ਦੋਹਤਰੇ ਦੇ ਵੱਲੋਂ, ਜੇਤ ਸਿੰਘ ਵੱਲੋਂ ਬਾਈ ਹਜ਼ਾਰ ਰੁਪਇਆ ਸਪੈਸ਼ਲ ਪਹਿਲਵਾਨਾਂ ਲਈ ਦਿੱਤਾ ਗਿਆ ਅਤੇ ਦਸ ਹਜ਼ਾਰ ਰੁਪਇਆ ਜਿਹੜੇ pahlwan ਸਿੰਘ ਸਰਦਾਰ ਆ, ਚਾਹੇ ਉਹ ਹਾਰ ਜਾਂਦੇ ਆ ਚਾਹੇ ਜਿੱਤ ਜਾਂਦੇ ਆ, ਉਹਨਾਂ ਵੱਲੋਂ ਇਹ ਵੀ ਪੈਸੇ ਉਹਨਾਂ ਪਹਿਲਵਾਨਾਂ ਨੂੰ ਦਿੱਤੇ ਜਾਣਗੇ। ਸੱਚੇ ਪਾਤਸ਼ਾਹ ਉਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਵੇ, ਚੜ੍ਹਦੀ ਕਲਾ ਬਖਸ਼ੇ। ਛਿੰਝ ਕਮੇਟੀ ਵੱਲੋਂ ਅਸੀਂ ਉਹਨਾਂ ਦੇ ਬੜੇ ਰਿਣੀ ਆ। Mic to.
ਸਰਦਾਰ ਬਲਜਿੰਦਰ ਸਿੰਘ ਜੀ ਕੈਨੇਡਾ ਵੱਲੋਂ ਦੋ ਟੋਕਰੀਆਂ ਫਰੂਟਾਂ ਦੀਆਂ ਆਈਆਂ ਆ। ਜਿਹੜਾ ਪਟਕੇ ਦੀ ਕੁਸ਼ਤੀ ਜਿੱਤੂਗਾ, ਉਸ ਨੂੰ ਇਹ ਟੋਕਰੀ ਦਿੱਤੀ ਜਾਊਗੀ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ। ਜਸ਼ਨ ਮਹਿਤਪੁਰ, ਸੁਨੀਲ ਸੈਦਪੁਰ, ਇੱਕ ਮਿੰਟ ਦਾ ਟਾਈਮ ਹੈ। ਜਸ਼ਨ ਮਹਿਤਪੁਰ, ਸੁਨੀਲ ਸੈਦਪੁਰ, ਇੱਕ ਮਿੰਟ ਦਾ ਟਾਈਮ। ਦੋਨੇ ਭਲਵਾਨ ਤਿਆਰੀ ਕਰਕੇ ਵਿੱਚ ਆ ਜਾਓ। ਚੰਗਿਆੜਾ ਫਗਵਾੜਾ, ਆਸ਼ੂ ਖੰਨਾ, ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਪਹਿਲਾਂ ਹੀ ਕੁਸ਼ਤੀ ਹੋਣੀ ਹੈ। ਆਜੋ ਮਿਹਰਬਾਨੀ ਕਰਕੇ। ਸਾਬੀ ਘੋਟੇ ਸਪਰਾਈ, ਅਰਸ਼ ਬਾਬਾ ਫਲਾਈ। ਅਰਸ਼ ਬਹੁਤ ਜ਼ਿਆਦਾ ਲੇਟ ਆਂਬਾ ਭਲਵਾਨ, ਭੱਜ ਕੇ ਆ ਜਾ ਮੇਰਾ ਵੀਰ। ਨਾਨੇ ਆ ਜਾ, ਸ਼ਾਬਾਸ਼। ਸਭੂ ਬੈਠੋ।
ਮਾਈਕ ਟੂ ਓਵਰ। ਬਈ ਪਹਿਲਵਾਨਾਂ ਬਾਰੇ ਬੇਟੇ ਕੀ ਵਿਚਾਰ ਆ? ਇਹ ਆ ਰਿਹਾ ਕਿ ਨਹੀਂ ਆ ਰਿਹਾ ਦੂਸਰਾ?
ਆ ਗਏ ਜੀ, ਆ ਗਏ। ਤਾਲਬ ਬਾਬਾ ਫਲਾਈ ਆ ਗਿਆ ਜੀ।
ਨਹੀਂ, ਦੂਸਰਾ ਬੇਟਾ।
ਆਸ਼ੀਸ਼ ਪਹਿਲਵਾਨ ਜੀ ਦਿੱਲੀ ਨੂੰ ਲਾਸਟ ਕਾਲ ਆ, ਭਲਵਾਨ ਭੱਜ ਕੇ ਵਿੱਚ ਆਓ। ਆਸ਼ੀਸ਼ ਪਹਿਲਵਾਨ ਜੀ ਦਿੱਲੀ।
ਬਈ ਪਹਿਲਵਾਨ ਪਟਕੇ ਵਾਲਿਆਂ ਨੂੰ ਖੁਸ਼ੀ ਦੀ ਖਬਰ ਆ ਕਿ ਗਿਆਰਾਂ ਸੌ ਰੁਪਈਆ ਤਮਗਾ ਹੋਰ ਸਵਰਗਵਾਸੀ ਤੇਜਾ ਸਿੰਘ ਦੇ ਪੋਤੇ ਵੱਲੋਂ ਆਇਆ ਤੇ ਦੋ ਟੋਕਰੀਆਂ ਅੰਤਰਰਾਸ਼ਟਰੀ ਹਾਕੀ ਪਲੇਅਰ ਸਤਕਾਰ ਦਾ ਛੋਟਾ ਨਾਂ ਢਾਡੀ, ਜੋ ਸਾਡਾ ਛੋਟਾ ਭਾਈ ਆ, ਕੈਨੇਡਾ ਦੇ ਵਿੱਚ ਰਹਿੰਦਾ, ਸੁਪਰਸਟਾਰ ਹਾਕੀ ਦਾ ਪਲੇਅਰ ਸੀ। ਹਰ ਸਾਲ ਦੋ ਟੋਕਰੀਆਂ ਫਰੂਟ ਦੀਆਂ ਪਹਿਲਵਾਨਾਂ ਨੂੰ ਸੇਵਾ ਕਰਦਾ। ਉਹਨਾਂ ਦਾ ਭਾਂਜਾ ਕਾਲੇ ਸਿੰਘਾਂ ਤੋਂ ਆਇਆ। ਜਿੱਤਣ ਵਾਲੇ ਪਹਿਲਵਾਨਾਂ ਨੂੰ ਇੱਕ ਇੱਕ ਟੋਕਰੀ ਦਿੱਤੀ ਜਾਵੇਗੀ। ਧੰਨਵਾਦ। Mike over.
ਬਹੁਤ ਬਹੁਤ ਧੰਨਵਾਦ ਬਾਪੂ ਜੀ। ਆ ਗਏ, ਚਾਰ ਦੇ ਚਾਰੇ ਮੱਲ ਆ ਗਏ। ਆਸ਼ੀਸ਼ ਪਹਿਲਵਾਨ ਜੀ ਦਿੱਲੀ ਆ ਗਏ। ਇੱਕ ਮਿੰਟ ਰੁਕੋ। ਲੈ ਵੀ ਤਾਲਬ ਆਇਆ, ਇੱਕ ਵਾਰ ਹੱਥ ਜੋੜੀ ਕਰ, ਪਤਾ ਲੱਗੇ। ਦੋ ਵੱਡੇ ਮੱਲ ਜਿਹੜੇ ਸਾਡੇ ਦਰਮਿਆਨ ਝੰਡੀ ਵਾਲੇ ਪੁੱਜ ਗਏ। ਪਹਿਲਾਂ ਰਾਜੂ ਦੀ ਤੇ ਬਾਬਰ ਦੀ ਹੱਥ ਜੋੜੀ ਹੋ ਗਈ। ਲਾ ਤਾਲਬ ਵਾਲਾ ਸ਼ੀਸ਼, ਚੱਲ ਭੱਜ ਕੇ ਵਿੱਚ। ਦਿੱਲੀ ਵਾਲਾ ਸ਼ੀਸ਼ ਆ ਗਿਆ, ਤਾੜੀਆਂ ਮਾਰ ਦੋ ਚਾਰ ਦੇ ਚਾਰੇ ਮੱਲਾਂ ਦੇ ਲਈ।
ਬਈ ਕੈਮ ਬਈ ਮਾਈਕ ਮਾਈਕ ਓਵਰ। ਬਈ ਕੈਮਰੇ ਵਾਲਾ ਪਹਿਲਵਾਨ ਕਿੱਥੇ ਹੈ? ਫੋਟੋਗ੍ਰਾਫਰ ਪਲੀਜ਼ ਖਿੱਚੋ ਮੈਂ ਫੋਟੋ ਬੱਚਿਆਂ ਦੀ। ਜ਼ੋਰਦਾਰ ਤਾੜੀਆਂ ਕਰੀ ਲਾ ਦਿਓ। ਸੱਚੇ ਪਾਤਸ਼ਾਹ ਤੁਹਾਨੂੰ ਦਰਸ਼ਕੋ ਵਾਧਾ ਬਹੁਤਾ ਦੇਵੇ। ਲਾਓ ਬਈ ਜ਼ੋਰਦਾਰ ਤਾੜੀਆਂ ਪਹਿਲਵਾਨਾਂ ਤੇ।
ਲਓ ਸਾਬੀ ਘੋਟੇ ਸਪਰਾਏ ਦੇ ਨਾਲ Arsh ਪਹਿਲਵਾਨ ਦੀ ਜਿਹੜੀ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ।
ਕੀ ਬਾਤ ਹੈ। Mike over.
ਜਸ਼ਨ ਮਹਿਤਪੁਰ ਹੈ ਕਿਤੇ? ਜਸ਼ਨ ਪਹਿਲਵਾਨ ਜੀ ਮਹਿਤਪੁਰ, ਭੱਜ ਕੇ ਵਿੱਚ ਆਓ। ਜਸ਼ਨ ਪਹਿਲਵਾਨ ਜੀ ਮਹਿਤਪੁਰ, ਸੁਨੀਲ ਪਹਿਲਵਾਨ ਜੀ।